ਮਾਡਮ ਸਾਡਾ ਨਾਮ ਬਾਕੀ ਬੰਦੇ ਜਿਹੜੇ ਚੱਲਦੇ ਆ ਉਹ ਪੀਸ ਆ ਇੱਕ ਉਹ ਪੜਤੀ ਵਾਲੀ ਉਹ ਪਿੱਛੇ ਆ ਨਹੀਂ ਜਾ ਰਹੀ ਕਿ ਇਹ ਮੈਂ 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 ਅੱਜ ਜੀ ਇੱਥੇ ਦੱਸਣਾ ਚਾਹੁੰਦੇ ਆ ਕਿ ਸਾਨੂੰ ਕੰਪਲੇਂਟ ਰਿਸੀਵ ਹੋਈ ਸੀ ਇੱਕ ਜਸਪਾਲ ਸਿੰਘ ਤੋਂ ਜਿਹੜੇ ਰੈਜ਼ੀਡੈਂਟ ਆਫ ਬਟਾਲਾ ਆ ਹਾਲ ਵਾਸੀ ਕਾਂਡੇ ਦੇ ਰਹਿਣ ਵਾਲੇ ਆ ਇਹ ਵਾਕਿਆ ਇੰਜ ਹੋਇਆ ਸੀ ਕਿ ਉਹਨਾਂ ਨੂੰ ਫੋਨ ਆਇਆ ਕੁਝ ਦਿਨ ਪਹਿਲਾਂ ਉਹਨਾਂ ਨੂੰ ਇੱਕ ਲੇਡੀ ਨੇ ਕਿਹਾ ਕਿ ਤੁਸੀਂ ਮੇਰਾ ਪਹਿਲਾਂ ਵੀ ਰਾਜੀਨਾਮਾ ਕਰਾਇਆ ਸੀ ਤੇ ਮੇਰਾ ਇੱਕ ਵਾਰ ਦੁਬਾਰਾ ਰਾਜੀਨਾਮਾ ਕਰਾਓ ਉਹਨਾਂ ਨੇ ਪੁੱਛਿਆ ਕੌਣ ਹੋ ਤੁਸੀਂ ਲੇਡੀ ਨੇ ਕਿਹਾ ਕਿ ਤੁਸੀਂ ਇੱਥੇ ਸੋ ਐਂਡ ਸੋ ਪਲੇਸ ਤੇ ਆ ਜਾਓ ਉਹ ਫਿਰ ਜਦ ਸਾਡੇ ਕੰਪਲੇਨੈਂਟ ਪਹੁੰਚੇ ਇੱਥੇ ਆਲਫਾ ਮਾਲ ਦੇ ਨੇੜੇ ਇੱਕ ਜਗ੍ਹਾ ਤੇ ਤੇ ਲੇਡੀ ਔਰ ਉਹਨਾਂ ਦੇ ਨਾਲ ਇੱਕ ਹੋਰ ਇੰਡੀਵਿਜੂਅਲੀ ਉਹ ਉਹਨਾਂ ਨੂੰ ਇੱਕ ਕਮਰੇ 'ਚ ਲੈ ਗਏ ਅੰਦਰੋਂ ਕੁੰਡੀ ਲਾ ਦਿੱਤੀ ਜਦ ਕੰਪਲੇਨੈਂਟ ਨੇ ਆਬਜੈਕਟ ਕੀਤਾ ਤਾਂ ਫਿਰ ਉਹ ਦੋ ਤਿੰਨ ਹੋਰ ਬੰਦੇ ਲਿਆਏ ਦੋ ਤਿੰਨ ਲੇਡੀਜ਼ ਵੀ ਲਿਆਏ ਤੇ ਉਹਨਾਂ ਨੂੰ ਥ੍ਰੈਟਨ ਕਰਨ ਲੱਗੇ ਇਹਦੇ ਨਾਲ ਹੀ ਇਹ ਲੇਡੀਜ਼ ਨੇ ਬੰਦਿਆਂ ਨੇ ਇਹਨਾਂ ਦੇ ਵੀ ਕੰਪਲੇਨੈਂਟ ਦੇ ਵੀ ਕੱਪੜੇ ਲਾਤੇ ਲੇਡੀਜ਼ ਨੇ ਆਪਣੇ ਵੀ ਲਾਤੇ ਤੇ ਆਬਜੈਕਸ਼ਨੇਬਲ ਨਿਊਡ ਪਿਕਚਰਸ ਔਰ ਵੀਡੀਓਜ਼ ਬਣਾਉਣ ਲੱਗੇ ਔਰ ਉਹ ਵੀਡੀਓਜ਼ ਦਿਖਾ ਕੇ ਇਹਨਾਂ ਨੂੰ threaten ਕਰਨ ਲੱਗ ਗਏ ਤਾਂ extort ਕਰਨ ਲੱਗ ਗਏ ਇਹਦੇ ਵਿੱਚ ਇਹੋ ਜਿਹਾ ਵੀ ਇੱਕ ਬੰਦਾ ਸੀ ਜਿਹੜਾ ਪੁਲਿਸ ਯੂਨੀਫਾਰਮ ਵਿੱਚ ਸੀ ਔਰ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਥਾਣੇਦਾਰ ਦੱਸ ਰਿਹਾ ਸੀ ਉਹ ਫਿਰ ਜਦ ਕੰਪਲੇਨੈਂਟ ਤੋਂ ਪੈਸੇ ਮੰਗੇ ਗਏ ਉਹਨਾਂ ਨੇ ਮੌਕੇ ਤੇ ਉਹਨਾਂ ਕੋਲ ਜਿੰਨੇ ਪੈਸੇ ਸੀ ਉਹ ਦੇ ਦਿੱਤੇ ਤੇ ਕੁੱਲ ਗੱਲਬਾਤ 4 ਲੱਖ ਤੇ ਨਿਬੜੀ ਤੇ ਫਿਰ ਉਹਨਾਂ ਨੇ ਕੁਝ ਦਿਨਾਂ ਦਾ ਟਾਈਮ ਮੰਗਿਆ ਔਰ ਕਿਹਾ ਕਿ ਮੈਂ ਕੁਝ ਦਿਨਾਂ ਬਾਅਦ ਤੁਹਾਨੂੰ ਬਾਕੀ ਪੈਸੇ ਦੇ ਦਾਂਗਾ ਇਨੀ ਦੇਰ ਵਿੱਚ ਕੰਪਲੇਨੈਂਟ ਨੇ ਪੁਲਿਸ ਨਾਲ ਗੱਲਬਾਤ ਕਰ ਲਈ ਸਾਨੂੰ ਇਨਫੋਰਮ ਕੀਤਾ ਕਿ ਉਹਨਾਂ ਨਾਲ ਇੰਜ ਹੋਇਆ ਤੇ ਪੁਲਿਸ ਨੇ ਟਰੈਪ ਲਾ ਕੇ ਕੁੱਲ 12 ਇੰਡੀਵਿਜੂਅਲਸ ਨੂੰ ਅਰੈਸਟ ਕਰਿਆ ਜਿਹੜੇ ਵੱਖ-ਵੱਖ ਜਗ੍ਹਾ ਤੋਂ ਆਏ ਤਿੰਨ ਮਕਬੂਲਪੁਰੇ ਦੇ ਆ ਤਿੰਨ ਜਲੰਧਰ ਤੇ ਰਹਿਣ ਵਾਲੇ ਆ ਦੋ ਗੁਰਦਾਸਪੁਰ ਦੇ ਆ ਇੱਕ ਹੁਸ਼ਿਆਰਪੁਰ ਦਾ ਤੇ ਦੋ ਹੋਰ ਅੰਮ੍ਰਿਤਸਰ ਤੋਂ ਹੋਰ ਜਗ੍ਹਾ ਤੋਂ ਆ ਇੱਕ ਮਾਨਸਾ ਤੋਂ ਵੀ ਆ ਇਹਦੇ ਵਿੱਚ ਲੇਡੀਜ਼ ਵੀ ਅਰੈਸਟ ਕੀਤੀਆਂ ਗਈਆਂ ਤੇ ਇੱਕ 36 ਆਰਬੀ ਦਾ اے ایس ਆਈ ਵੀ ਅਰੈਸਟ ਹੋਇਆ ਇਹਦੇ ਲਈ ਮਕਬੂਲਪੁਰੇ ਥਾਣੇ ਵਿੱਚ 108 ਨੰਬਰ ਐਫ ਆਈ ਆਰ ਰਜਿਸਟਰ ਕੀਤਾ ਜਿਦੇ ਵਿੱਚ ਸਾਰੇ ਇੰਡੀਵਿਜੂਅਲਸ ਅਰੈਸਟ ਹੋਏ ਆਂ ਅੰਡਰ ਸੈਕਸ਼ਨਸ ਆਫ ਕ੍ਰਿਮੀਨਲ ਇੰਟੀਮਿਡੇਸ਼ਨ ਕਾਂਸਪੀਰੇਸੀ ਕਿਡਨਾਪਿੰਗ ਐਕਸਟਰਸ਼ਨ ਔਰ ਆਰਗੇਨਾਈਜ਼ਡ ਕਰਾਇਮ ਇਹਦੇ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਇਹਨਾਂ ਦਾ ਆਰਗੇਨਾਈਜ਼ਡ ਗੈਂਗ ਹੈ ਜਿਹੜੇ ਇਹੋ ਜਿਹੇ ਇਨੋਸੈਂਟ ਲੋਕਾਂ ਨੂੰ ਪਹਿਲਾਂ ਸੱਦਦੇ ਆਂ ਉਹਨਾਂ ਨੂੰ ਫਿਰ ਅਬਡਕਟ ਕਰਕੇ ਕਿਸੇ ਜਗ੍ਹਾ ਬੰਦ ਕਰਕੇ ਉਹਨਾਂ ਦੀ ਓਬਜੈਕਸ਼ਨੇਬਲ ਵੀਡੀਓਜ਼ ਜਾਂ ਫੋਟੋਸ ਕਲਿੱਕ ਕਰਕੇ ਉਹਨਾਂ ਤੋਂ ਰੈਨਸਮ ਡਿਮਾਂਡ ਕਰਦੇ ਆਂ ਫਰौती ਮੰਗਦੇ ਆਂ ਤੇ ਇਹਨਾਂ ਨੇ ਜਿੰਨੀ ਸਰਸਰੀ ਪੁੱਛ ਕੇ ਤੋਂ ਪ੍ਰੀਲੀਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਕਿ ਹੋਰ ਵੀ ਇਹੋ ਜਿਹੇ ਕਈ ਕੇਸਿਸ ਇਹਨਾਂ ਨੇ ਕੀਤੇ ਆਂ ਜਿੱਥੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਆਂ ਤੇ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ ਇਹਨਾਂ ਦੇ ਗਰੋਵ ਵਿੱਚ ਹੋਰ ਕਿੰਨੇ ਬੰਦੇ ਆ ਹੋਰ ਇਹੋ ਜਿਹੇ ਕਿੰਨੇ ਕ੍ਰਾਈਮ ਕੀਤੇ ਆ ਉਹ ਪਤਾ ਕੀਤਾ ਜਾਏਗਾ